ਸਤਿ ਸ੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਰਾਜਪੁਰਾ ਦੇ ਸਿਵਲ ਹਸਪੀਟਲ ਦੇ ਐਮਰਜੈਂਸੀ ਦੇ ਬਾਹਰ ਖੜ੍ਹੇ ਹਾਂ, ਜਿੱਥੇ ਕਿ ਕਾਫੀ ਲੋਕ ਦਾਖਲ ਨੇ। ਉਹ ਲੋਕ ਇਸ ਲਈ ਦਾਖਲ ਨੇ ਜੋ ਕਿ ਕਿਸਾਨ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ 13 ਤਰੀਕ ਦੀ ਕਾਲ ਸੀ ਕਿਸਾਨ ਜਥੇਬੰਦੀਆਂ ਦੀ ਦਿੱਲੀ ਨੂੰ ਕੂਚ ਕਰਨ ਦੀ, ਤਾਂ ਰਸਤੇ ਦੇ ਵਿੱਚ ਸ਼ੰਭੂ ਬੈਰੀਅਰ 'ਤੇ ਇਸ ਤਰ੍ਹਾਂ ਦਾ ਤਸ਼ੱਦਦ ਹੋਇਆ ਇਹਨਾਂ ਨੌਜਵਾਨਾਂ 'ਤੇ, ਇਹਨਾਂ ਲੋਕਾਂ ਦੇ, ਇਹਨਾਂ ਕਿਸਾਨਾਂ 'ਤੇ ਕਿ ਇਹਨਾਂ ਨੂੰ ਐਮਰਜੈਂਸੀ ਇੱਥੇ ਐਡਮਿਟ ਕਰਾਉਣਾ ਪਿਆ। ਸਾਡੇ ਨਾਲ ਕੁਝ ਉਹਨਾਂ ਦੇ ਰਿਸ਼ਤੇਦਾਰ ਵੀ ਨੇ ਮਰੀਜ਼ਾਂ ਦੇ, ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਵੰਤ ਸਿੰਘ ਵਜੀਦਪੁਰ, ਸੂਬਾ ਕਮੇਟੀ ਮੈਂਬਰ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਇੱਥੇ ਕਿਉਂ ਖੜ੍ਹੇ ਹੋ ਜੀ ਇਸ ਟਾਈਮ?
ਇੱਥੇ ਜਿਹੜੀ ਮਤਲਬ ਕਿਸਾਨਾਂ ਦੇ ਉੱਪਰ ਜਿਹੜੇ ਦਿੱਲੀ ਨੂੰ ਜਾਣਾ ਚਾਹੁੰਦੇ ਤੇ ਹਰਿਆਣਾ ਸਰਕਾਰ ਨੇ ਬਗੈਰ ਕਿਸੇ ਭੜਕਾਹਟ ਦੇ ਉੱਪਰ ਰਬੜ ਦੀਆਂ ਗੋਲੀਆਂ ਚਲਾਈਆਂ ਨੇ, ਸੈੱਲ ਅੱਥਰੂ ਗੈਸ ਦੇ ਜਿਹੜੀ ਮਤਲਬ ਉਹ ਕਰਾਏ ਨੇ, ਕੈਮੀਕਲ ਪਾਣੀ ਦਾ ਪ੍ਰਯੋਗ ਕੀਤਾ। ਇਹਦੇ ਕਰਕੇ ਜਿਹੜੀ ਤਕਰੀਬਨ 4 ਦਰਜਨ ਤੋਂ ਵੱਧ ਉੱਪਰ ਕਿਸਾਨ ਨੇ ਜਿਹੜੇ ਇੱਥੇ ਦਾਖਲ ਹੋਏ।
ਮਤਲਬ ਗੰਭੀਰ ਦਾਖਲ ਵੀ ਨੇ?
ਹਾਂ ਬਿਲਕੁਲ, ਇੱਥੋਂ ਕੁਛ ਰਜਿੰਦਰਾ ਹਸਪਤਾਲ ਨੂੰ ਰੈਫਰ ਕੀਤੇ ਨੇ।
ਅੱਛਾ, ਪਟਿਆਲੇ ਨੂੰ
ਪਟਿਆਲੇ ਨੂੰ ਰੈਫਰ ਕੀਤੇ ਨੇ ਤੇ ਬਾਕੀਆਂ ਨੂੰ ਕੁਛ ਨੂੰ ਜਿਹੜੀ ਮਤਲਬ ਵਾਰਡਾਂ ਦੇ ਵਿੱਚ ਸ਼ਿਫਟ ਕੀਤਾ, ਕੁਛ ਹਾਲੇ ਵੀ ਐਮਰਜੈਂਸੀ ਦੇ ਵਿੱਚ ਨੇ ਤੇ ਕੁਝ ਨੂੰ ਜਿਹੜੀ ਡਿਸਚਾਰਜ ਕੀਤਾ।
ਮਤਲਬ ਕਿਸ ਤਰ੍ਹਾਂ ਦੀਆਂ ਗੰਭੀਰ ਸੱਟਾਂ ਲੱਗੀਆਂ ਨੇ ਉਹਨਾਂ ਦੇ ਜਿਹੜੇ ਤੁਹਾਡੇ ਸਾਹਮਣੇ?
ਦੇਖੋ, ਇੱਕ ਰਾਬੜ ਦੀਆਂ ਗੋਲੀਆਂ ਲੱਗੀਆਂ ਨੇ
ਅੱਛਾ ਜੀ।
ਤੇ ਇੱਕ ਜਿਹੜੀ ਮਤਲਬ ਕੈਮੀਕਲ ਵਾਲਾ ਪਾਣੀ ਪਾਇਆ ਹੋਇਆ, ਇੱਕ ਅੱਥਰੂ ਗੈਸ ਦੇ, ਹਾਂ ਇੱਕ ਅੱਥਰੂ ਗੈਸ ਦੇ ਗੋਲੇ ਉਹ ਹੋਏ ਨੇ, ਇੱਕ ਬੰਬ ਜੇ ਨੇਗੇ ਜਿਹੜੀ ਮਤਲਬ ਐਡੇ ਐਡੇ ਕੋ ਜਿਹੜੀ ਮੈਂ ਇਹ ਵੀ ਆ ਕਿਸੇ ਕੋਲੇ, ਉਹ ਸਿੱਟੇ ਨੇਗੇ, ਉਹ ਪਤਾ ਨਹੀਂ ਕੀ ਕੀ ਚੀਜ਼ ਆ, ਕਾਲੇ ਕਾਲੇ ਐਡੇ ਐਡੇ ਕੁ ਨੇਗੇ।
ਅੱਛਾ, ਜਿਹੜਾ ਵਾਟਰ ਕੈਨਨ ਨਾਲ ਮਾਰਿਆ। ਉੱਥੇ ਕਿਵੇਂ ਹਜੇ ਵੀ ਚੱਲ ਰਿਹਾ ਪੂਰਾ?
ਹਾਂ, ਜਦੋਂ ਅਸੀਂ ਆਏ ਆ ਤਕਰੀਬਨ 4:15 ਵਜੇ ਮੈਂ ਇੱਥੇ ਆਇਆ, ਉਦੋਂ ਤੱਕ ਤਾਂ ਚੱਲ।
ਹਾਂ, ਕਿਸ ਤਰ੍ਹਾਂ ਦੇ ਹਾਲਾਤ ਸੀ?
ਹਾਲਾਤ ਇਹ ਆ ਵੀ ਜਿਹੜੀ ਹਰਿਆਣਾ ਸਰਕਾਰ ਪੰਜਾਬ ਦੇ ਵਿੱਚ ਆ ਕੇ ਡਰੋਨਾਂ ਦੇ ਰਾਹੀਂ ਉੱਪਰੋਂ ਜਿਹੜੀ ਸਿੱਟ ਰਹੇ ਨੇ, ਅੱਥਰੂ ਗੈਸ ਦੇ ਗੋਲੇ ਸਿੱਟ ਰਹੇ ਨੇ, ਪਰਲੇ ਪਾਸੋਂ ਰਬੜ ਦੀ ਬੁਲਟਸ ਚਲਾ ਰਹੇ ਨੇ। ਹਾਲਾਂਕਿ ਕਿਸਾਨ ਨੇ ਨਹੀਂ ਹਰਿਆਣੇ ਦੀ ਹੱਦ 'ਚ ਵੀ ਨਹੀਂ ਦਾਖਲ ਹੋਏ ਹਾਲੇ ਤੱਕ। ਇਹਨਾਂ ਨੇ ਪੰਜਾਬ ਦੀ ਹੱਦ ਦੇ ਵਿੱਚ ਹੀ ਆ ਕੇ ਬੈਰੀਕੇਡਿੰਗ ਕਰ ਰੱਖੀ ਹੈਗੀ।
ਅੱਛਾ ਜੀ।
ਹਾਈ ਕੋਰਟ ਨੇ ਆਰਡਰ ਵੀ ਦਿੱਤਾ ਵੀ ਇਹਨਾਂ ਨੂੰ ਜਿਹੜੀ ਪ੍ਰੋਟੈਸਟ ਕਰਨ ਦਿਓ, ਪਰ ਹਰਿਆਣਾ ਸਰਕਾਰ ਆ ਗਈ ਜਿਹੜੀ ਧੱਕਾ ਕਰ ਰਹੀ ਹੈ।
ਅੱਛਾ,
ਸਾਰੇ ਕਾਨੂੰਨ ਨੇ ਜਿਹੜੇ ਉਹ ਛਿੱਕੇ ਤੇ ਟੰਗੇ ਜਾ ਰਹੇ ਨੇ। ਤੇ
ਸੋ ਅੱਗੇ ਅੰਦਰ ਵੀ ਗੱਲਬਾਤ ਕਰਦੇ ਹਾਂ, ਮਿਲਾਵੋਗੇ ਸਾਨੂੰ ਤੁਹਾਡੇ ਕੋਲ?
ਜ਼ਰੂਰ, ਹਾਂਜੀ ਹਾਂ, ਬਿਲਕੁਲ ਬਿਲਕੁਲ।
ਇਹ ਸਾਰੇ ਕਿਸਾਨੀ ਵਾਲੇ ਨੇ।
ਇਹ ਸਾਰੇ ਕਿਸਾਨੀ ਵਾਲੀ ਨੇ, ਉਹ ਅੱਗੇ ਸੀਰੀਅਸ ਵੀ ਨੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਮੈਂ ਸਿੰਪਲੀ ਤੋਂ ਹਾਂ ਜੀ।
ਹੈਂਜੀ,
ਸਿੰਪਲੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਕੀ ਹੋਇਆ ਸੀ ਅੱਜ ਤੁਸੀਂ ਫੱਟੜ ਹੋਏ ਹੋ ਜਿਹੜੇ?
ਅੱਜ ਪ੍ਰਸ਼ਾਸਨ ਨੇ ਜੀ ਗੋਲੀ ਚਲਾਈ ਹੈ ਜੀ।
ਕਿਹੜੇ ਪ੍ਰਸ਼ਾਸਨ ਨੇ?
ਇਹ ਜਿਹੜੇ ਆਪਣੇ, ਹਾਂਜੀ, ਹਰਿਆਣਾ ਪ੍ਰਸ਼ਾਸਨ ਨੇ ਜੀ।
ਹਰਿਆਣਾ ਦੇ?
ਹਾਂਜੀ, ਬਹੁਤ ਧੱਕਾ ਕਰ ਰਹੇ।
ਤੇ ਕਿਸ ਤਰ੍ਹਾਂ ਲੱਗੀ ਤੁਹਾਡੇ ਗੋਲੀ ਲੱਗੀ ਹੈ ਤੁਹਾਡੇ ਇੱਥੇ?
ਹਾਂਜੀ, ਇਹ ਸੁਣਨੇ ਚ ਆਇਆ ਵੀ ਪਲਾਸਟਿਕ ਦੀਆਂ ਗੋਲੀਆਂ ਚਲਾਉਂਦੇ ਆ ਜੀ ਬਹੁਤ ਤੇਜ਼ ਇਹ।
ਅੱਛਾ ਜੀ।
ਇਹਨਾਂ ਨੇ ਬਹੁਤ ਕਿਸਾਨ ਫੱਟੜ ਕਰਤੇ ਜੀ, ਬਹੁਤ ਧੱਕਾ ਕਰ ਰਿਹਾ ਪ੍ਰਸ਼ਾਸਨ। ਇਸ ਤਰ੍ਹਾਂ ਗੰਭੀਰ ਜ਼ਖਮੀ ਹੋਏ ਆ ਬਹੁਤ ਕਿਸਾਨ ਜੀ।
ਗੰਭੀਰ ਜ਼ਖਮੀ ਹੋਏ ਨੇ। ਕੀ ਤੁਸੀਂ ਹਰਿਆਣਾ ਦੀ ਹੱਦ ਦੇ ਵਿੱਚ ਦਾਖਲ ਹੋਏ ਸੀ ਉਦੋਂ ਜਦੋਂ ਤੁਹਾਡੇ ਤੇ ਹਮਲਾ ਹੋਇਆ?
ਬਿਲਕੁਲ ਵੀ ਨਹੀਂ ਜੀ, ਅਸੀਂ ਆਪਣੇ ਪਾਸੇ ਤੇ ਜੀ।
ਠੀਕ ਹੈ।
ਇੱਧਰ ਅਸੀਂ ਪੰਜਾਬ ਵਾਲੀ ਸਾਈਡ ਹੀ ਖੜ੍ਹੇ ਤੇ ਜੀ।
ਅੱਛਾ ਜੀ।
ਹਾਂਜੀ, ਫਿਰ ਚੁੱਪਚਾਪ ਖੜ੍ਹਿਆਂ ਤੇ, ਹਾਂਜੀ, ਫਿਰ ਵੀ ਹਮਲਾ ਕਰਤਾ ਇਹਨਾਂ ਨੇ।
ਮਤਲਬ ਉੱਥੇ ਖੜਿਆਂ ਤੇ ਤੁਹਾਡੇ ਤੇ ਹਮਲਾ ਹੋਇਆ। ਠੀਕ। ਹੋਰ ਤੁਹਾਡੇ ਨਾਲ ਕਿੰਨੇ ਸਾਥੀ ਸੀ ਜਿਹੜੇ ਫੱਟੜ ਹੋਏ ਨੇ ਇਸ ਤਰ੍ਹਾਂ?
ਮੇਰੇ ਨਾਲ ਮੇਰੇ ਇਕੱਲਾ ਹੀ ਤਾ ਜੀ ਮੈਂ, ਵੈਸੇ ਊਂ ਚਾਰ ਪੰਜ ਅਸੀਂ ਆਏ ਵੇ ਤੇ ਜੀ।
ਪੰਜ ਜਣੇ ਆਏ ਵੇ ਤੇ ਪਿੰਡ ਤੇ।
ਅੱਛਾ ਜੀ।
ਹਾਂ, ਇਹ ਇਕੱਲਾ ਹੀ ਦਾ ਜੀ।
ਵੀ ਤੁਹਾਡੇ ਪਿੰਡ ਚੋਂ ਇਹਨਾਂ ਦੇ ਲੱਗੇ ਆ, ਵੀ ਹੋਰ ਤੁਹਾਡੇ ਆਲੇ ਦੁਆਲੇ ਜੋ ਖੜੇ ਹੋਣਗੇ ਉਹਨਾਂ ਦੇ। ਆ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਕਿਸਾਨੀ ਸੰਘਰਸ਼ 'ਚ ਕਾਫੀ ਗੰਭੀਰ ਫੱਟੜ ਨੇ।
ਉਹਨਾਂ ਹਾਂ, ਬਾਕੀ ਜਿਹੜੇ ਜਿਹੜੇ ਲੈਦੇ ਲੈਦੇ ਕੋਈ ਮੂਹਰੇ ਗਏ ਵੇ ਤੇ ਖੜੇ ਤੇ ਉਹਨਾਂ ਦੇ ਲੱਗੀਆਂ।
ਅੱਛਾ ਜੀ।
ਅਸੀਂ ਜਾਣੀ ਇਕੱਲੇ ਇਕੱਲੇ ਹੋਏ ਵੇ ਤੇ ਇਕੱਠ ਬਹੁਤਾ ਤਾ ਜੀ।
ਠੀਕ ਆ। ਤੁਸੀਂ ਦੇਖਿਆ ਸਾਰਾ ਇਹ ਅੱਖੀਂ ਡਿੱਠਾ ਸਾਰਾ ਜੋ ਵੀ ਕੁਝ ਹੋਇਆ ਜੀ?
ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਆਗੂ। ਇਹ ਜੋ ਮੰਜ਼ਰ ਸਵੇਰ ਤੋਂ ਸਾਰੇ ਵੇਖ ਰਹੇ ਆ, ਜੋ ਇਸ ਵੇਲੇ ਰਾਜਪੁਰਾ ਸਰਕਾਰੀ ਹਸਪੀਟਲ ਦੇ ਵਿੱਚ ਜਥੇਬੰਦੀ ਦੇ ਕਿਸਾਨਾਂ ਦੇ ਉੱਪਰ ਜਿਹੜਾ ਵੱਡਾ ਸੈਂਟਰ ਦੀ ਸਰਕਾਰ ਵੱਲੋਂ ਜਿਹੜਾ ਤਸ਼ੱਦਦ ਹੋਇਆ ਹੈ, ਅੱਖੀਂ ਡਿੱਠੀਆਂ ਤਸਵੀਰਾਂ। ਇੱਥੇ ਮੋਤਾ ਸਿੰਘ ਜੀ ਟਾਹਲੀ ਆ, ਜਿਹਦੀ ਗੋਲੀ ਲੱਗਣ ਦੇ ਨਾਲ ਜਿਹੜੀ ਉਂਗਲ ਨਾਲੋਂ ਅਲੱਗ ਹੋ ਗਈ ਆ, ਉਹ ਵੀ ਹੁਸ਼ਿਆਰਪੁਰ ਜ਼ਿਲ੍ਹੇ ਤੋਂ। ਹਰਮਿੰਦਰ ਸਿੰਘ ਮਛਾਣੀਆਂ, ਜਿਹਨਾਂ ਸੂਬਾਈ ਆਗੂ ਜ਼ਿਲ੍ਹਾ ਗੁਰਦਾਸਪੁਰ ਤੋਂ, ਜਿਨ੍ਹਾਂ ਦੇ ਪੈਰ ਦੇ ਵਿੱਚ ਜਿਹੜਾ ਕੋਈ ਲਾਂਚਰ ਜਿਹੜਾ ਵੱਜਾ ਆ, ਉਹਦੇ ਕਰਕੇ ਉਹਨਾਂ ਦਾ ਜਿਹੜਾ ਪੈਰ ਆ ਉਹ ਫ੍ਰੈਕਚਰ ਹੋਇਆ, ਉਹ ਵੀ ਇੱਥੇ ਆਏ ਪਏ ਆ। ਇਸੇ ਤਰੀਕੇ ਨਾਲ ਬੱਗਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ, ਉਹ ਵੀ ਇੱਥੇ, ਉਹਨਾਂ ਨੂੰ ਇੱਧਰ ਦੂਸਰੇ ਕਮਰੇ ਦੇ ਵਿੱਚ, ਦੂਸਰੀ ਵਾਰਡ ਦੇ ਵਿੱਚ ਲੈ ਕੇ ਗਏ ਆ। ਉਹਨਾਂ ਦੇ ਵੀ ਕਾਫੀ ਨੱਕ ਵੀ ਜਿਹੜਾ ਆ, ਅੰਦਰੋਂ ਵੀ ਚਬਾੜਾ ਵੀ ਜਿਹੜਾ ਹੈ, ਉਹਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ।
ਅੱਛਾ ਜੀ।
ਇਹ ਸਵੇਰ ਤੋਂ ਜੋ ਤਸ਼ੱਦਦ ਜਿਹੜਾ ਕਿਸਾਨਾਂ ਮਜ਼ਦੂਰਾਂ ਵਾਸਤੇ ਅੰਨਾ ਤਸ਼ੱਦਦ ਢਾਇਆ ਜਾ, ਬਿਲਕੁਲ ਬਿਲਕੁਲ ਪੰਜਾਬ ਦੀ ਹੱਦ ਦੇ ਉੱਤੇ।
ਪੰਜਾਬ ਦੀ ਹੱਦ ਤੇ ਤਸ਼ੱਦਦ ਸ਼ੁਰੂ ਕਰਤਾ ਸੀ। ਇਹ ਵੀ ਪਤਾ ਲੱਗਿਆ ਕਿ ਕੁਝ ਜ਼ਿਆਦਾ ਸੀਰੀਅਸ ਨੂੰ ਵੀ ਪਟਿਆਲਾ ਰਜਿੰਦਰਾ ਹਸਪੀਟਲ ਵੀ ਰੈਫਰ ਕੀਤਾ ਗਿਆ।
ਇਹ ਉਹਨਾਂ ਨੂੰ ਵੀ ਰੈਫਰ ਕੀਤਾ ਗਿਆ। ਇੱਥੋਂ ਵੀ ਜਾਣ ਦੀਆਂ ਜਿਹੜਾ ਇਲਾਜ ਆ, ਇੱਥੋਂ ਜਿਹੜਾ ਇਹਨਾਂ ਦੇ ਬੇਵੱਸੀ ਆ ਜਿਹੜੀ ਜ਼ਾਹਰ ਕਰ ਰਹੇ ਆ ਡਾਕਟਰ, ਇਹਨਾਂ ਨੂੰ ਵੀ ਇੱਥੋਂ ਰੈਫਰ ਕਰਨ ਦੀ ਜਿਹੜੀ ਆ ਉਹ ਯਤਨ ਕਰ ਰਹੇ ਆ।
ਪੰਜਾਬ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰਵੱਈਆ ਸੀ? ਜੇਕਰ ਪੰਜਾਬ ਪੁਲਿਸ ਦਾ ਜਾਂ ਪੰਜਾਬ ਦੇ ਹਸਪੀਟਲਾਂ ਦਾ ਕਹਿ ਸਕੀਏ ਪ੍ਰਬੰਧ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਅੱਜ ਉਹ ਇੱਥੇ ਵੀ ਅਸੀਂ ਹੁਣ ਪਹੁੰਚੇ ਆ ਤੇ ਉੱਧਰਲੇ ਬੰਨੇ ਜਿਹੜਾ ਆ ਠੀਕ ਆ, ਜਿਹੜਾ ਪਿੱਛੋਂ ਜਿਹੜੀ ਫਸਟ ਏਡ ਉਹ ਦਿੱਤੀ ਗਈ ਆ, ਉੱਥੇ ਪ੍ਰਬੰਧ ਤੇ ਠੀਕ ਸੀਗਾ ਮੋਰਚੇ ਦੇ ਉੱਪਰ ਜਿਹੜਾ ਹੈਗਾ ਵੀ ਜੇ ਕੋਈ ਇਹੋ ਜਿਹੇ ਹਾਲਾਤ ਵਾਪਰਦੇ ਆ, ਪਰ ਹਸਪੀਟਲ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਸੁਸਤ ਲੱਗ ਰਿਹਾ ਆ। ਜਿੱਦਾਂ ਹੁਣ ਇਹ ਵੇਲੇ ਐਕਸਰਾ ਵਗੈਰਾ ਦੀ ਲੋੜ ਆ, ਉੱਥੇ ਲੋਕ ਲੱਗਾ ਪਿਆ ਆ, ਉੱਥੇ ਹੈ ਨਹੀਂ ਗੇ।
ਨਹੀਂ ਕੋਈ ਅਵੇਲੇਬਲ ਨਹੀਂ ਹੈਗੇ।
ਹਾਂਜੀ ਹਾਂਜੀ ਹਾਂਜੀ, ਉਹ ਉੱਥੇ ਜਿਹੜਾ ਜਿਨ੍ਹਾਂ ਟਰੀਟਮੈਂਟ ਕਰਨਾ ਆ,
ਕੀ ਜਵਾਬ ਦਿੱਤਾ ਜਾ ਰਿਹਾ?
ਸੱਦ ਰਹੇ ਆ ਜੀ।
ਸੱਦ ਰਹੇ ਆ ਜੀ, ਕਹਿੰਦੇ ਇੱਥੇ ਹੀ ਆ, ਇੱਥੇ ਹੀ ਆ ਜੀ, ਬਾਕੀ ਵੇਖਦੇ ਆ ਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਇਆਂ ਨੂੰ ਜੀ?
ਬਸ ਅਜੇ ਸਾਨੂੰ ਇੱਥੇ ਕੋਈ 20-25 ਮਿੰਟ ਜਿਹੜੇ ਸਾਨੂੰ ਇੱਥੇ ਹੋਏ ਆ।
ਜਦੋਂ ਪਹਿਲਾ ਮਰੀਜ਼ ਕਿੰਨੇ ਕੁ ਟਾਈਮ ਪਹਿਲਾਂ ਆਇਆ ਸੀਗਾ ਇੱਥੇ?
ਅਸੀਂ ਇੱਥੇ ਆਏ ਜੀ, ਸਵੇਰ ਦੇ ਆਈ ਆਈ ਆਈ
ਮਤਲਬ ਸਵੇਰ ਦਾ ਹਜੇ ਤੱਕ ਬੁਲਾਇਆ ਨਹੀਂ ਹੈਗਾ ਐਕਸਰੇ ਵਾਲਾ?
ਨਹੀਂ ਹੈਗਾ ਜੀ, ਨਹੀਂ ਨਹੀਂ ਨਹੀਂ, ਇੱਥੇ ਹੈਗੇ ਮੁਲਾਜ਼ਮ ਹੈ ਆ, ਕੋਈ ਐਕਸਰੇ ਵਾਲੀ ਜਿਹੜੀ ਗੱਲ ਆ ਉਹ 'ਚ ਥੋੜ੍ਹੀ ਜਿਹੀ ਲੱਗੀ, ਬਾਕੀ ਮੁਲਾਜ਼ਮ ਸਾਰੇ ਆ, ਡਾਕਟਰ ਪ੍ਰਬੰਧ ਡੇ ਆ, ਵੇਖਣ ਡਏ ਆ, ਆਪਣੇ ਜੋ ਵੀ ਉਹਨਾਂ ਨੂੰ ਚੀਜ਼ ਦੀ ਲੋੜ ਹੈ ਕਰ ਰਹੇ ਆ, ਪਰ ਐਕਸਰੇ ਵਾਲੀ ਜਿਹੜੀ ਉਹ ਸਾਨੂੰ ਲੱਗੀ ਆ ਥੋੜ੍ਹੀ ਜਿਹੀ।
ਅੱਛਾ ਜੀ। ਠੀਕ। ਇਹ ਵੀ ਨਾਲ ਨੇ ਤੁਹਾਡੇ ਉਹ ਅੱਗੇ ਵੀ?
ਸਾਰੇ ਉੱਥੋਂ ਹੀ ਆ ਰਹੇ ਜੀ, ਸਾਰੇ ਉੱਥੋਂ ਹੀ।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਸ਼ੰਭੂ ਤੋਂ ਹੀ ਆਏ ਜੀ?
ਹਾਂਜੀ, ਸ਼ੰਭੂ ਤੇ ਆਈ ਹਾਂ ਜੀ।
ਕੀ ਹੋਇਆ ਤੇ ਕੀ ਹੋਇਆ ਸੀਗਾ, ਪੂਰੇ ਹਾਲਾਤ ਦੱਸੋਗੇ ਅੱਜ ਵੀ?
ਉੱਥੇ ਜੀ ਬੈਰੀਕੇਟਾਂ 'ਤੇ ਜੀ ਅਸੀਂ, ਜਿੱਥੇ ਉਹ ਸੂਏ ਗੱਡੇ ਹੋਏ ਨੇ ਜੀ, ਸਰੀਏ ਗੱਡੇ ਹੋਏ ਨੇ ਉੱਥੇ ਉਹਨਾਂ ਨੇ ਜੀ, ਉੱਥੇ ਖੜ੍ਹੇ ਸੀ ਜੀ।
ਅੱਛਾ, ਸ਼ੰਭੂ ਬਾਈ। ਅੱਛਾ ਜੀ, ਠੀਕ ਹੈ ਜੀ।
ਉੱਥੇ ਪੁਲਿਸ ਨਾਲ ਉਹ ਅੱਗੇ ਆਏ, ਪੁਲਿਸ ਵੀ ਆਈ, ਗੱਲ ਕਰ ਰਹੇ ਹਰਿਆਣਾ ਪੁਲਿਸ ਜੀ।
ਹਰਿਆਣਾ ਪੁਲਿਸ, ਪੰਜਾਬ ਪੁਲਿਸ? ਅੱਛਾ, ਮਤਲਬ ਪੰਜਾਬ ਦੀ ਹੱਦ 'ਚ ਆ ਗਈ ਸੀ।
ਹਾਂਜੀ, ਉਹ ਫਿਰ ਆ ਕੇ ਇੱਧਰ ਆ ਕੇ ਗੱਲ ਵੀ ਕਰ ਰਹੇ ਸਾਡੇ ਨਾਲ।
ਅੱਛਾ ਜੀ।
ਉਹ ਕਹਿ ਰਹੇ ਤੁਸੀਂ ਰੁਕ ਜਾਓ, ਅਸੀਂ ਰੁਕ ਗਏ। ਉਹ ਕਹਿ ਰਹੇ ਅਸੀਂ ਫਾਇਰ ਰੁਕਵਾ ਰਹੇ ਹਾਂ ਆਪਣੇ, ਉਹਨਾਂ ਨੇ ਆਪਣੇ ਫਾਇਰ ਵੀ ਰੁਕਵਾਤੇ। ਫਿਰ ਕੀ ਹੋਇਆ ਪਤਾ ਨਹੀਂ, ਇਕੱਲਾ ਪਿੱਛੇ ਤੋਂ ਫਾਇਰ ਚਲਾਤੇ ਉਹਨਾਂ ਨੇ।
ਅੱਛਾ ਜੀ।
ਫਿਰ ਇੱਥੇ ਪੈਰ 'ਤੇ ਫਾਇਰਿੰਗ ਹੋਈ ਆ।
ਕੀ ਮਤਲਬ ਹੁਣ ਜ਼ਿਆਦਾ ਸੱਟ ਲੱਗੀ ਹੈ ਤੁਹਾਡੇ?
ਹਾਂਜੀ, ਇੱਥੇ ਫ੍ਰੈਕਚਰ ਹੋ ਗਿਆ ਜੀ ਪੈਰ 'ਚ।
ਅੱਛਾ ਜੀ,
ਗੋਲੀ ਲੱਗੀ ਹੈ ਜੀ।
ਹਾਂਜੀ, ਪੈਰ 'ਚ ਫ੍ਰੈਕਚਰ, ਗੋਲੀ ਲੱਗੀ ਹੈ ਜੀ।
ਠੀਕ ਹੈ। ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇਹ ਜਿਵੇਂ ਤਸ਼ੱਦਦ ਹੋਇਆ ਵੀ ਇੱਕ ਦੇਸ਼ ਦੇ ਵਿੱਚ ਵੀ ਇਸ ਤਰ੍ਹਾਂ ਦਾ ਕਿਸਾਨਾਂ ਦੇ ਨਾਲ ਜੋ ਵਿਵਹਾਰ ਕੀਤਾ ਜਾ ਰਿਹਾ, ਇਸ ਤਰ੍ਹਾਂ ਬਾਰਡਰ ਲਗਾ ਦਿੱਤੇ ਗਏ ਨੇ, ਕੀ ਲੱਗਦਾ ਕਿ ਇਹ ਇੱਕ ਦੇਸ਼ ਦੇ ਵਿੱਚ ਇਸ ਤਰ੍ਹਾਂ ਹੋਣਾ ਚਾਹੀਦਾ ਜੀ?
ਨਹੀਂ ਹੋਣਾ ਚਾਹੀਦਾ ਜੀ, ਨਹੀਂ ਹੋਣਾ ਚਾਹੀਦਾ ਜੀ।
ਬਿਲਕੁਲ ਨਹੀਂ ਹੋਣਾ ਚਾਹੀਦਾ ਜੀ। ਇਹ ਸਰਕਾਰਾਂ ਬਹੁਤ ਮਾੜੀਆਂ ਨੇ ਜੀ।
ਹਾਂ,
ਤੇ ਇਹਨਾਂ ਨੂੰ ਕੀ ਹੈ ਜੀ, ਦੇਖੋ ਜਾ ਰਹੇ ਹੈ ਤਾਂ ਜਾਣ ਦਿਓ, ਤੁਸੀਂ ਰਸਤਾ ਕਿਉਂ ਰੋਕ ਰਹੇ ਨੇ?
ਅਸੀਂ ਬਹੁਤ ਆਸ ਕਰਕੇ ਇਹਨਾਂ 'ਤੇ ਵੋਟਾਂ ਪਾਈਆਂ ਜੀ।
ਤੁਹਾਨੂੰ ਤਾਂ ਮਤਲਬ ਨਹੀਂ ਨਾ ਰਸਤਾ ਰੋਕਣ ਦਾ, ਉਹਨਾਂ ਨੂੰ ਇਹ ਹੈ ਨਾ ਵੀ
ਵੀ ਮਾਨਿਓ ਹਾਈ ਕੋਰਟ ਨੇ ਵੀ ਕਹਿਤਾ ਕਿ ਪ੍ਰੋਟੈਸਟ ਕਰਨ ਦਿਓ, ਜੇ ਸ਼ਾਂਤੀਮਈ ਤਰੀਕੇ ਨਾਲ ਪ੍ਰੋਟੈਸਟ ਕਰਦੇ ਨੇ।
ਜੇ ਤੁਸੀਂ ਸ਼ਾਂਤੀ ਗੱਲ ਜਾਣ ਦਿਓ, ਉਹਨਾਂ ਨੂੰ ਦਿੱਲੀ ਬੈਠਣ ਦਿਓ ਜਾ ਕੇ, ਵੀ ਤੁਹਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਰਸਤਾ ਕਿਉਂ ਰੋਕ ਰਹੇ ਨੇ? ਜੇ ਰੋਕਣਾ ਤਾਂ ਤੁਸੀਂ ਐਨ ਜਮ੍ਹਾਂ ਹੀ ਰੋਕ ਲਓ ਵੀ ਨਾ ਤੁਹਾਡੇ ਨਾਲ ਕੋਈ ਗੱਲ ਹੈ, ਨਾ ਤੁਹਾਡੇ ਨਾਲ ਬਾਤ ਹੈ।
ਹਾਲੇ ਤਾਂ ਜੀ ਸਾਡਾ ਜੱਥਾ ਆ ਰਿਹਾ ਸੀ ਪਟਿਆਲੇ ਤੋਂ, ਅਸੀਂ ਤਾਂ ਸ਼ਾਂਤੀ 'ਚ ਬੈਠੇ ਸੀ ਵੀ ਪਟਿਆਲੇ ਜੱਥਾ ਆ ਕੇ ਮੀਟਿੰਗ ਚੱਲ ਰਹੀ ਸੀ।
ਅੱਛਾ,
ਵਾਹ, ਪਹਿਲਾਂ ਫਾਇਰਿੰਗ ਚੱਲਤੀ ਉਹਨਾਂ ਨੇ ਕਰਤੀ, ਪਹਿਲਾਂ ਗੋਲੇ ਛੱਡੇ ਉਹਨਾਂ ਨੇ ਆਂਸੂ ਗੈਸ ਵਾਲੇ ਜੀ, ਉਹ ਦੂਜੇ ਡਰੋਨ ਰਾਹੀਂ ਵੀ ਗੋਲੀ ਛੱਡ ਰਹੇ ਨੇ ਜੀ ਉੱਪਰ ਆ ਕੇ।
ਮਤਲਬ ਇੱਕਦਮ ਅਚਾਨਚੱਕ ਹਮਲਾ ਕਰਤਾ। ਅੱਛਾ ਜੀ।
ਇੱਕ ਡਰੋਨ ਆ ਰਿਹਾ ਉੱਪਰ, ਉਹ ਡਰੋਨ ਆ ਕੇ ਗੋਲੀ ਛੱਡ ਕੇ ਜਾਂਦਾ ਉੱਤੇ ਉਹ।
ਅੱਛਾ ਜੀ। ਕੀ ਕਦੇ ਇਸ ਤਰ੍ਹਾਂ ਦਾ ਕੋਈ ਮੰਜ਼ਰ ਦੇਖਿਆ ਕਿ ਇੱਕ ਦੇਸ਼ ਦੇ ਵਿੱਚ ਕਿਸਾਨਾਂ ਤੇ ਇਸ ਤਰ੍ਹਾਂ ਜਿਵੇਂ ਅੱਤਵਾਦੀਆਂ ਤੇ ਹਮਲਾ ਹੁੰਦਾ ਹੁੰਦਾ
ਫਿਰ ਡਰੋਨ ਵੀ ਛੱਡ। ਨਹੀਂ ਜੀ, ਬਿਲਕੁਲ ਨਹੀਂ ਦੇਖਿਆ ਜੀ, ਪਹਿਲੀ ਵਾਰ ਦੇਖਿਆ ਜੀ ਅਸੀਂ ਤਾਂ ਜੀ।
ਇਸ ਤਰ੍ਹਾਂ ਦਾ? ਮੈਨੂੰ ਲੱਗਦਾ ਕਦੇ ਅੱਤਵਾਦੀਆਂ ਤੇ ਵੀ ਨਹੀਂ ਹਮਲਾ ਕੀਤਾ ਇਹ ਟੈਕਨੋਲੋਜੀ ਨਾਲ ਤਾਂ ਜਿਵੇਂ ਕਿਸਾਨਾਂ ਤੇ ਹੋਇਆ।
ਨਹੀਂ ਜੀ ਨਹੀਂ, ਬਿਲਕੁਲ ਨਹੀਂ ਜੀ, ਨਾ ਜੀ ਨਾ, ਬਿਲਕੁਲ ਨਹੀਂ ਜੀ। ਇਹ ਤਾਂ ਸਾਨੂੰ ਬਸ ਇਹੀ ਅੱਤਵਾਦੀ ਸਮਝਾ ਰਹੇ ਨੇ ਸਾਨੂੰ ਤਾਂ ਜੀ।
ਜਦੋਂ ਤੁਹਾਡੇ ਹਮਲਾ ਹੋਇਆ, ਤੁਹਾਡੇ ਸੱਟ ਲੱਗਦੀ ਆ, ਕੀ ਮਨ ਚ ਆਇਆ ਉਦੋਂ ਤੁਹਾਡੇ?
ਉਹ ਤਾਂ ਮਨ 'ਚ ਇਹੀ ਆਉਂਦਾ ਹੈ ਜੀ, ਮਾਰਨੀ ਆ ਤਾਂ ਗੋਲੀ ਹਿੱਕ 'ਤੇ ਮਾਰੋ ਸਾਡੇ 'ਚ, ਇੱਦਾਂ ਕਿਉਂ ਸਾਨੂੰ ਕਰ ਰਹੇ ਹੋ ਫੁੱਟ। ਹੁਣ ਤਾਂ ਅਸੀਂ ਹੁਣ ਵੀ ਨਹੀਂ ਹਟਦੇ ਪਿੱਛੇ, ਹੁਣ ਵੀ ਜਾਵਾਂਗੇ। ਪਰ ਪੈਰ ਠੀਕ ਹੋਣ ਦੇ ਮੈਂ ਦਿੱਲੀ ਜਾ ਰਿਹਾ, ਹੁਣ ਵੀ ਜਾਣਾ ਏ ਅਸੀਂ, ਮੋਰਚਾ ਫਤਿਹ ਰੱਖਣਾ ਅਸੀਂ।
ਤੇ ਡਟੇ ਹੋਏ ਨੇ ਬਾਕੀ ਸਾਥੀ?
ਹਾਂਜੀ, ਬਿਲਕੁਲ ਡਟੇ ਹੋਏ ਨੇ ਜੀ ਉੱਥੇ ਸਾਰੇ ਸਾਥੀ, ਬਿਲਕੁਲ ਡਟੇ ਹੋਏ ਨੇ ਉੱਥੇ ਜੀ।
ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ ਵੱਲੋਂ। ਹੋਰਾਂ ਨਾਲ ਜੋ ਮਰੀਜ਼ ਦਾਖਲ ਨੇ ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਹਾਂ। ਇਸ ਸਮੇਂ ਅਸੀਂ ਰਾਜਪੁਰਾ ਦੇ ਸਿਵਲ ਹਸਪੀਟਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਮੌਜੂਦ ਆ ਵੀ ਤੁਸੀਂ ਦੇਖ ਸਕਦੇ ਹੋ ਆ ਚੁੱਕੀ ਹੈ, ਮਰੀਜ਼ਾਂ ਦੇ ਲਈ ਲੰਗਰ ਪਹੁੰਚ ਚੁੱਕਿਆ ਹੈ ਤੇ ਉਹ ਮਰੀਜ਼ਾਂ ਦੇ ਨਾਲ ਗੱਲਬਾਤ।
ਤਾਂ
ਧੱਕਾ ਹੀ ਹੈ ਬਹੁਤ ਵੱਡਾ ਜਿਹੜਾ ਹੈਗਾ, ਤੁਹਾਡੇ ਸਾਹਮਣੇ ਹੀ ਹੈ। ਦੇਖੋ ਕਿਵੇਂ ਬੱਚਿਆਂ ਨੂੰ ਕਿਸੇ ਦੇ ਲੱਤ ਪਾੜੀ ਪਈ ਹੈ, ਕਿਸੇ ਦਾ ਪੈਰ ਪਾੜਿਆ ਹੋਇਆ, ਕਿਸੇ ਦੇ ਬੁੱਲ੍ਹ ਪਾੜੇ ਹੋਏ, ਕਿਸੇ ਦਾ ਸਿਰ ਪਾੜਿਆ ਪਿਆ, ਅਤੇ ਇਹ ਤੋਂ ਵੱਡਾ ਧੱਕਾ ਨਹੀਂ ਹੋ ਸਕਦਾ ਜਿੰਨਾ ਹੈ ਇਹ। ਇਹ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਕਈ ਵਾਰੀ ਇਹ ਫੀਲ ਹੁੰਦਾ ਕਿ ਵਾਕਈ ਅਸੀਂ ਮਤਲਬ ਕਿ ਆਪਣੇ ਭਾਰਤ ਕੰਟਰੀ 'ਚ ਰਹਿ ਰਹੇ ਹਾਂ ਕਿ ਕਿਤੇ ਬਾਹਰ ਤਾਂ ਨਹੀਂ ਰਹਿ ਰਹੇ ਅਸੀਂ।
ਜਿਸ ਤਰ੍ਹਾਂ ਦੀ ਟੈਕਨੋਲੋਜੀ ਵਰਤੀ ਗਈ ਆ ਹਮਲਾ ਕਰਨ ਦੇ ਲਈ, ਡਰੋਨ ਦੇ ਰਾਹੀਂ ਹਮਲਾ ਕੀਤਾ ਗਿਆ, ਇਸ ਤਰ੍ਹਾਂ ਦੀ ਮਤਲਬ ਕਦੇ ਅੱਤਵਾਦੀਆਂ ਦੇ ਵੀ ਨਹੀਂ ਕੀਤਾ ਗਿਆ।
ਨਹੀਂ, ਦੇਖੋ, ਮੇਰੀ ਵੀ ਬਹੁਤ ਲੰਮੀ ਪੋਲੀਟੀਕਲ ਲਾਈਫ ਹੋ ਗਈ, ਅਸੀਂ ਸਟੂਡੈਂਟ ਐਜੀਟੇਸ਼ਨ 'ਚ ਬੜੀਆਂ ਲੜੀਆਂ ਨੇ, ਬਟ ਨੈਵਰ ਸੀਨ, ਕਦੇ ਦੇਖਿਆ ਨਹੀਂ ਹੈਗਾ ਵੀ ਇਸ ਤਰੀਕੇ ਦੇ ਨਾਲ ਹੋਵੇ ਅਤੇ ਐਡੇ ਐਡੇ ਕਿੱਲਾਂ ਆ ਹੋਰ ਆ। ਅਤੇ ਤੁਹਾਨੂੰ ਇਹਨਾਂ ਨੂੰ ਜਿਹੜੀਆਂ ਹੈਗੀਆਂ ਫਾਰਮਰਸ ਦੀਆਂ ਜਿਹੜੀਆਂ ਡਿਮਾਂਡਸ ਪਿਛਲੇ 2-3 ਸਾਲ ਤੋਂ ਇਹ ਲੱਗੇ ਹੋਏ ਨੇ, ਇਹਨਾਂ ਨੂੰ ਉਹਨਾਂ ਦੀ ਗੱਲ ਸੁਣ ਕੇ ਇਹਨਾਂ ਦਾ ਹੱਲ ਕਰਨਾ ਚਾਹੀਦਾ।
ਕਿ ਕਿਤੇ ਨਾ ਕਿਤੇ ਮਾਨਯੋਗ ਹਾਈ ਕੋਰਟ ਵੱਲੋਂ ਵੀ ਇਹ ਕਿਹਾ ਗਿਆ ਕਿ ਜੋ ਪ੍ਰੋਟੈਸਟ ਕਰਦੇ ਨੇ ਸ਼ਾਂਤਮਈ ਤਰੀਕੇ ਦੇ ਨਾਲ ਕਰਨ ਦਿਓ, ਕਿ ਇਹ ਕਿਤੇ ਨਾ ਕਿਤੇ ਮਾਨਯੋਗ ਹਾਈ ਕੋਰਟ ਦੇ ਜੋ ਹੁਕਮ ਨੇ ਉਹਨਾਂ ਦੀ ਵੀ ਉਲੰਘਣਾ ਕੀਤੀ ਗਈ ਹੈ ਜੀ ਸਰਕਾਰ ਵੱਲੋਂ?
ਬਿਲਕੁਲ ਬਿਲਕੁਲ ਕੀਤੀ ਗਈ ਹੈਗੀ ਹੈ, ਕਿਉਂਕਿ ਇਹ ਨਾ ਯੰਗਸਟਰਜ਼ ਨੂੰ ਪ੍ਰਵੋਕ ਕਰ ਰਹੇ ਹੈਗੇ ਆ। ਜੇ ਪੀਸਫੁਲੀ ਇਹ ਆਪਣਾ ਪ੍ਰੋਟੈਸਟ ਕਰਦੇ ਹੈਗੇ, ਇਹਨਾਂ ਨੂੰ ਕਰਨਾ ਚਾਹੀਦਾ, ਦੇਣਾ ਚਾਹੀਦਾ ਸਾਨੂੰ, ਨਾ ਕਿ ਪ੍ਰਵੋਕ ਕਰਕੇ ਆਪਾਂ ਉਕਸਾਈਏ ਬੱਚਿਆਂ ਨੂੰ ਅਜਿਹੇ ਮਤਲਬ ਕਹਿਣ ਦਾ ਵਿੱਚ ਇਹ ਅੱਖਾਂ ਦੇ ਉੱਤੇ ਤੁਸੀਂ ਇਹ ਦੇਖੋ ਉਹਨਾਂ ਦੇ ਬਰਨਿੰਗ। ਹੁਣ ਇੱਥੇ ਇੱਕ ਪੇਸ਼ੈਂਟ ਹੈਗਾ, ਉਹਦੇ ਇੰਨੀ ਜ਼ਿਆਦਾ ਬਰਨਿੰਗ ਹੈ ਉਹ ਦੱਸ ਨਹੀਂ ਸਕਦੇ, ਕਿਉਂਕਿ ਇਹਦੇ ਵਿੱਚ ਕੋਈ ਕੈਮੀਕਲ ਵਗੈਰਾ ਜਿਹੜਾ ਹੈਗਾ ਯੂਜ ਕੀਤਾ ਗਿਆ। ਕਿਸੇ ਦਾ ਪੈਰ ਪਾੜੇ ਗਿਆ, ਕਿਸੇ ਦਾ ਸਿਰ ਪਾੜਿਆ ਗਿਆ ਮਾਰ ਮਾਰ ਕੇ ਬੁਲਟ।
ਲੋਕਾਂ ਦੇ ਇੱਕ ਨੁਮਾਇੰਦੇ ਹੋਣ ਦੇ ਨਾਤੇ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੋਗੇ?
ਇਹ ਮੈਂ ਤਾਂ ਦੋਏ ਸਰਕਾਰਾਂ ਨੂੰ ਕਹਾਂਗਾ, ਪੰਜਾਬ ਦੀ ਨੂੰ ਵੀ ਅਤੇ ਕੇਂਦਰ ਦੀ ਨੂੰ ਵੀ, ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਡਿਮਾਂਡਸ ਨੇ ਜਿਹੜੀਆਂ ਔਰ ਜੈਨੂਅਨ ਡਿਮਾਂਡਸ ਨੇ, ਉਹਨਾਂ ਨੂੰ ਮੰਨ ਕੇ ਇਮੀਡੀਏਟਲੀ ਜਿਹੜਾ ਹੱਲ ਕਰਨਾ ਚਾਹੀਦਾ।
ਇੱਕ ਇਹ ਵੀ ਦੇਖਣ ਨੂੰ ਆਇਆ ਜੀ ਵੀ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਜੋ ਹਰਿਆਣਾ ਪ੍ਰਸ਼ਾਸਨ ਹੈ ਉਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕਿ ਕਿਤੇ ਨਾ ਕਿਤੇ ਜੋ ਪੰਜਾਬ ਸਰਕਾਰ ਕਹਿ ਸਕਦੇ ਹਾਂ, ਪੰਜਾਬ ਦਾ ਪ੍ਰਸ਼ਾਸਨ ਹੈ, ਉਹ ਵੀ ਨਾਕਾਮ ਹੋਇਆ ਇਹਨਾਂ ਨੂੰ ਰੋਕਣ ਦੇ ਵਿੱਚ?
ਦੇਖੋ, ਮੈਂ ਹੁਣ ਪਤਾ ਗੱਲ ਕੀ, ਇਹ ਮੌਕਾ ਨਹੀਂ ਕਿ ਆਪਾਂ ਪੋਲੀਟੀਕਲ ਐਲੀਗੇਸ਼ਨ ਲਾਈਏ, ਇਹ ਮੌਕਾ ਤਾਂ ਹੈ ਕਿ ਆਪਾਂ ਇਹਨਾਂ ਦੇ ਦੇਖ ਰੇਖ ਕਰੀਏ। ਬਹੁਤ ਬੱਚੇ ਇੰਜਰਡ ਹੋ ਗਏ ਆ, ਇਹਨਾਂ ਦਾ ਧਿਆਨ ਦੇਣ ਦੀ ਜ਼ਰੂਰਤ ਹੈਗੀ ਆ। ਦੂਜਾ ਮੈਂ ਇਹ ਕਹਾਂਗਾ ਕਿ ਸਾਡਾ ਅੰਨਦਾਤਾ ਹੈ, ਇਹਨਾਂ ਦੇ ਸਿਰ 'ਤੇ ਹੀ ਅਸੀਂ ਜਿਹੜਾ ਹੈਗਾ ਉਹ ਰੋਟੀ ਜਿਹੜਾ ਹੈਗਾ ਉਹ ਖਾਂਦੇ ਆ। ਸਾਡੇ ਬੱਚਿਆਂ ਦਾ ਇਹ ਫਿਊਚਰ ਦੇ ਲਈ ਲੜਾਈ ਲੜ ਰਹੇ ਆ, ਤਾਂ ਸਾਨੂੰ ਇਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ।
ਸ਼ੁਕਰੀਆ। ਸਮੇਂ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਸਾਡੇ ਨਾਲ ਡਾਕਟਰ ਗੁਰਿੰਦਰਪਾਲ ਸਿੰਘ ਨੇ ਜੋ ਕਿ ਇੱਥੇ ਇੰਚਾਰਜ ਨੇ ਐਮਰਜੈਂਸੀ ਵਾਰਡ ਦੇ ਵਿੱਚ, ਉਹਨਾਂ ਤੋਂ ਪੁੱਛਦੇ ਹਾਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ। ਸਤਿ ਸ਼੍ਰੀ ਅਕਾਲ ਡਾਕਟਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦਾ ਮੰਜ਼ਰ ਤੁਹਾਨੂੰ ਦੇਖਣ ਨੂੰ ਜਦੋਂ ਲੱਗਿਆ, ਪੇਸ਼ੈਂਟ ਤੁਹਾਡੇ ਕੋਲ ਆਏ ਨੇ, ਤੁਸੀਂ ਦੇਖਿਆ ਉਹਨਾਂ ਨੂੰ, ਕੀ ਮਤਲਬ ਪਹਿਲੇ ਕੀ ਥਿੰਕ ਆਈ ਹੈ ਤੁਹਾਡੇ ਨਾਲ?
ਨਹੀਂ, ਅਸੀਂ ਪਹਿਲਾਂ ਹੀ ਪ੍ਰੀਪੇਅਰਡ ਸੀਗੇ ਜੀ ਇਸ ਚੀਜ਼ ਲਈ, ਪਹਿਲਾਂ ਹੀ ਪ੍ਰੀਪੇਅਰਡ ਸੀ।
ਸਾਡੇ ਨਾਲ ਰਾਜਪੁਰਾ ਤੋਂ ਮੌਜੂਦਾ MLA Neena Mittal ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੋ ਕਿ ਹਸਪੀਟਲ ਦਾ ਦੌਰਾ ਕਰਨ ਆਏ ਨੇ ਤੇ ਮਰੀਜ਼ਾਂ ਦਾ ਹਾਲ ਚਾਲ ਪੁੱਛ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਜੋ ਮੌਜੂਦਾ ਹਾਲਾਤ ਬਣ ਗਏ ਨੇ ਇਸ ਸਮੇਂ ਦੇ?
ਦੇਖੋ, ਬਹੁਤ ਹੀ ਮਾੜੀ ਗੱਲ ਹੈ ਕਿ ਜੇ ਕਿਸੇ ਵੀ ਇਨਸਾਨ ਨੂੰ ਲੋਕਤੰਤਰ 'ਚ ਸੰਘਰਸ਼ ਕਰਨ ਦਾ ਹੱਕ ਹੈ, ਸਾਡੇ ਕਿਸਾਨ ਵੀਰ ਸੰਘਰਸ਼ ਕਰ ਰਹੇ ਨੇ। ਪਹਿਲੀ ਗੱਲ ਤਾਂ ਜਦੋਂ ਮੋਦੀ ਸਾਹਿਬ ਨੇ ਪਿਛਲੇ ਵਾਰ ਕਿਹਾ ਸੀ ਵੀ ਸਾਰੀਆਂ ਇਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ, ਕਿੰਨਾ ਸੰਘਰਸ਼ ਸੀ ਉਦੋਂ, ਅਸੀਂ ਵੀ ਗਏ ਸੀ। ਉਸ ਸੰਘਰਸ਼ 'ਚੋਂ ਹੀ ਜੇ ਮੋਦੀ ਸਾਹਿਬ ਨੇ ਉਦੋਂ ਗੱਲਾਂ ਮੰਨੀਆਂ ਹੁੰਦੀਆਂ ਤਾਂ ਅੱਜ ਸੰਘਰਸ਼ ਦੀ ਲੋੜ ਨਾ ਪੈਂਦੀ। ਜੇ ਅਸੀਂ ਆਪਦੀ ਆਵਾਜ਼ ਉਠਾਉਣ ਜਾ ਰਹੇ ਹਾਂ ਤਾਂ ਇੰਨਾ ਜ਼ੁਲਮ ਕਿਉਂ? ਅੱਜ ਇਹ ਜ਼ੁਲਮ ਹੀ ਹੈ ਜਿਹੜਾ ਸਾਡੇ ਬੱਚਿਆਂ 'ਤੇ, ਸਾਡੇ ਵੀਰਾਂ 'ਤੇ, ਸਾਡੇ ਭਰਾਵਾਂ 'ਤੇ ਲਾਠੀ ਚਾਰਜ, ਆਂਸੂ ਗੈਸ ਅਤੇ ਰਬੜ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ। ਕੋਈ ਇਹ ਕ੍ਰਿਮੀਨਲ ਥੋੜ੍ਹਾ ਹੀ ਹੈ, ਆਪਦਾ ਹੱਕ ਮੰਗਣ ਜਾ ਰਹੇ ਹੈ। ਮੈਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰੂੰਗੀ ਔਰ ਇਹੀ ਕਹੂੰਗੀ ਕਿ ਇਹਦਾ ਮਤਲਬ ਤਾਂ ਇਹ ਹੈ ਕਿ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ। ਜੇ ਕੋਈ ਆਪਦੀ ਆਵਾਜ਼ ਉਠਾਉਣ ਜਾਂਦਾ ਤਾਂ ਉਹਦੀ ਆਵਾਜ਼ ਦੱਬਣ ਲਈ ਉਹਨਾਂ 'ਤੇ ਹਰ ਤਸ਼ੱਦਦ ਕੀਤਾ ਜਾਊਗਾ। ਅਸੀਂ ਸਾਰੇ ਆਪਣੇ ਕਿਸਾਨ ਵੀਰਾਂ ਨਾਲ ਹਾਂ, ਕਿਉਂਕਿ ਅਸੀਂ ਵੀ ਸਾਰੇ ਕਿਸਾਨਾਂ ਦੇ ਧੀਆਂ ਪੁੱਤ ਹਾਂ, ਇਹਨਾਂ ਦੇ ਨਾਲ ਹਾਂ। ਜਿੱਥੋਂ ਤੱਕ ਜਾਣ ਦੀ ਲੋੜ ਪਈ, ਜਿੱਥੋਂ ਤੱਕ ਸਾਨੂੰ ਸਾਥ ਦੇਣ ਦੀ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹਾਂ। ਸਾਡੇ CM ਸਾਹਿਬ ਵੀ, ਭਗਵੰਤ ਮਾਨ ਜੀ ਦਾ ਵੀ ਇਹੀ ਹੈ ਕਿ ਆਪਾਂ ਕਿਸਾਨਾਂ ਦੇ ਪੁੱਤ, ਧੀਆਂ ਪੁੱਤ ਹਾਂ ਔਰ ਕਿਸਾਨਾਂ ਦੇ ਨਾਲ ਹੀ ਰਵਾਂਗੇ। ਕੋਈ ਵੀ ਤਸ਼ੱਦਦ ਇੱਥੇ ਕਰੂਗਾ ਤਾਂ ਅਸੀਂ ਡਟ ਕੇ ਮੁਕਾਬਲਾ ਕਰਾਂਗੇ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੇ ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ?
ਬਿਲਕੁਲ ਜੀ, ਮੈਂ ਜਦੋਂ ਹੀ ਪਤਾ ਲੱਗਿਆ ਕਿ ਹਸਪੀਟਲ 'ਚ ਉੱਥੋਂ ਆ ਰਹੇ ਨੇ ਬੱਚੇ ਸਾਡੇ ਜ਼ਖਮੀ ਹੋ ਕੇ, ਵੀਰ ਸਾਡੇ ਜ਼ਖਮੀ ਹੋ ਕੇ, CMO madam ਵੀ ਸਾਡੇ ਨਾਲ ਹੈ, SMO sir ਵੀ ਸਾਡੇ ਨਾਲ ਨੇ, ਸਾਰੇ ਪੂਰੇ ਪ੍ਰਬੰਧ ਕੀਤੇ ਗਏ ਨੇ, ਐਂਬੂਲੈਂਸ ਪੂਰੀਆਂ ਤਿਆਰ ਹੈ, ਪੂਰਾ ਅਲਰਟ 'ਤੇ ਹੈ ਸਾਡਾ ਸਰਕਾਰੀ ਹਸਪੀਟਲ ਵੀ। ਅਸੀਂ ਨੀਲਮ ਹਸਪੀਟਲ, ਗਿਆਨ ਸਾਗਰ, ਸਾਰੇ ਹਸਪੀਟਲ ਅਲਰਟ 'ਤੇ ਕੀਤੇ ਗਏ ਹੈ ਕਿ ਜੇ ਕੋਈ ਵੀ ਐਮਰਜੈਂਸੀ ਆਉਂਦੀ ਹੈ, ਕੋਈ ਵੀ ਦਿੱਕਤ ਆਉਂਦੀ ਹੈ ਤਾਂ ਫਟਾਫਟ ਅਸੀਂ ਉਹਨਾਂ ਨੂੰ ਸਭ ਤੋਂ ਪਹਿਲਾਂ ਹੈਲਪ ਦੇ ਕਰ ਸਕੀਏ।
ਸ਼ੁਕਰੀਆ। ਸੋ ਇਹ ਸਨ MLA Neena Mittal ਜੀ, ਜਿਨ੍ਹਾਂ ਦਾ ਕਹਿਣਾ ਕਿ ਪੂਰੇ ਪ੍ਰਬੰਧ ਕੀਤੇ ਗਏ ਨੇ। ਹਾਲਾਂਕਿ ਉਹਨਾਂ ਵੱਲੋਂ ਨਿਖੇਧੀ ਵੀ ਕੀਤੀ ਗਈ ਹੈ ਜੋ ਵੀ ਘਟਨਾ ਹੋਈ ਹੈ ਇੱਥੇ। ਸੋ ਤੁਹਾਨੂੰ ਪੇਸ਼ੈਂਟ ਦੇ ਨਾਲ ਵੀ ਮਿਲਾਉਂਦੇ ਹਾਂ ਜੋ ਬਾਕੀ ਪੇਸ਼ੈਂਟ ਨੇ।
ਐਮਰਜੈਂਸੀ ਦੀਆਂ ਥੋੜ੍ਹੀਆਂ ਮੈਡੀਸਨਸ ਜਿਹੜੀਆਂ ਬੇਸਿਕ, ਜਿਵੇਂ ਪੱਟੀਆਂ ਵਗੈਰਾ, ਜਾਂ ਵੀ ਇੱਥੇ ਵੀ ਨਾ ਥੋੜ੍ਹੀ ਬਹੁਤੀ ਇੰਜਰੀ ਜਿਹੜਾ ਫਸਟ ਏਡ ਉੱਥੇ ਹੀ ਜਿਹੜੀ ਉਹ ਪ੍ਰੋਵਾਈਡ ਕਰ ਦਿੱਤੀ ਹੋਈ। ਦੇਖੋ, ਅੱਜ ਸਾਰੇ ਇਨਸਾਨੀਅਤ ਦੇ ਤੌਰ ਤੇ ਲੱਗੇ, ਸਭ ਤੋਂ ਪਹਿਲਾਂ ਸਾਡੇ ਲਈ ਇਨਸਾਨੀਅਤ ਹੈ।
ਵਾਰਡ ਦੇ ਵਿੱਚ ਕੁਝ ਹੋਰ ਪੇਸ਼ੈਂਟ ਨੇ ਜੋ ਕਿ ਅੱਜ ਸੰਭੂ ਬੈਰੀਅਰ 'ਤੇ ਜੋ ਘਟਨਾ ਹੋਈ ਹੈ ਉਸ ਦੇ ਵਿੱਚ ਜ਼ਖਮੀ ਹੋਏ ਨੇ।
ਕੈਮੀਕਲ ਵੀ ਹੁੰਦੇ।
ਕੀ ਨਾਮ ਹੈ ਵੀਰੇ ਤੁਹਾਡਾ?
ਹੈਂ ਬਾਈ?
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਕਰਨਵੀਰ।
ਕਿਹੜੀ ਜਗ੍ਹਾ ਤੋਂ?
ਬਈ ਮੈਂ ਚੰਡੀਗੜ੍ਹ ਤੋਂ ਹੀ ਹਾਂ।
ਚੰਡੀਗੜ੍ਹ। ਕੀ ਲੱਗਿਆ ਸੀਗਾ ਅੱਖ ਤੇ ਤੁਹਾਡੇ?
ਬੁਛਾੜ ਵੱਜੀ ਸੀ ਯਾਰ, ਕੈਮੀਕਲ ਵਾਲੀ।
ਜਿਹੜੇ ਉੱਪਰੋਂ ਡਰੋਨ ਰਾਹੀਂ ਸਿੱਟਦੇ?
ਨਾ ਨਾ ਨਾ, ਉਹ ਸਿੱਧੀ ਉਹ ਗੋਲੀ ਜਿਹੀ ਮਾਰਦੇ ਆ ਜਿਹੜੀ ਪਾਣੀ ਵਾਲੀ ਬੁਛਾੜ ਜੀ।
ਅੱਛਾ,
ਹਾਂ।
ਕੀ ਕੋਈ ਕੈਮੀਕਲ ਵਗੈਰਾ ਵੀ ਲੱਗਦਾ ਪਾਇਆ?
ਹਾਂ ਜੀ ਬਾਈ, ਕੈਮੀਕਲ ਸੀਗਾ।
ਅੱਖ ਤੋਂ ਨਜ਼ਰ ਠੀਕ ਆ ਰਿਹਾ?
ਹਾਂ ਬਾਈ, ਧੁੰਦਲਾ ਧੁੰਦਲਾ ਵੈਸੇ ਤਾਂ ਊਂ ਠੀਕ ਆ।
ਅੱਛਾ, ਠੀਕ।
ਹੂੰ, ਬਈ ਸਤਨਾਮ ਜੀ।
ਕੀ ਨਾਮ ਹੈ ਤੁਹਾਡਾ?
ਮੋਤਾ ਸਿੰਘ।
ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਟਾਹਲੀ ਤੋਂ, ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਕੀ ਹੋਇਆ ਸੀਗਾ ਤੁਹਾਡੇ?
ਇਹ ਅਸੀਂ ਜਿੱਦਾਂ ਅੱਗੇ ਵਧ ਰਹੇ ਹਾਂ ਆਪਣੇ ਕਿਸਾਨੀ ਮੰਗਾਂ ਲਈ, ਹਾਂਜੀ, ਬਈ ਸ਼ੰਭੂ ਬੈਰੀਅਰ 'ਤੇ ਉੱਤੇ ਜਿੱਦਾਂ ਜਾ ਰਹੇ ਹਾਂ, ਜਿੱਦਾਂ ਇਕੱਠੇ ਹੋ ਗਏ, ਜਿੱਦਾਂ ਮਤਲਬ ਆਪਾਂ ਤਾਂ ਨਹੀਂ ਕੋਈ ਇਹੋ ਜਿਹੀ ਛੇੜਿਆ, ਉਹਨਾਂ ਨੇ ਪਤਾ ਨਹੀਂ ਅੱਗੋਂ ਆਹ ਗੋਲੀ ਛੱਡੀ ਹੈ, ਜਿੱਦਾਂ ਆਹ ਵੱਜੀ ਆ ਉਂਗਲ ਨਾਲ ਹੀ ਫਰੈਕਚਰ ਹੋ ਕੇ ਥੱਲੇ ਲਮਕ ਗਈ।
ਸ਼ੰਭੂ ਬੈਰੀਅਰ ਤੇ। ਅੱਛਾ,
ਹਾਂ, ਮੁੜ ਕੇ ਆਂਸੂ ਗੈਸ ਦੇ ਗੋਲੇ ਉਹ 'ਤੇ ਮੁੜ ਕੇ ਆਪਣੇ ਬੰਦਿਆਂ ਨੇ ਹੀ ਲਿਆ ਕੇ ਇੱਥੇ ਰੈਫਰ ਕੀਤਾ ਅਤੇ ਫਿਰ ਹਾਂਜੀ।
ਕੀ ਕਹਿੰਦੇ ਨੇ ਡਾਕਟਰ ਸਾਹਿਬ ਹੁਣ?
ਡਾਕਟਰ ਸਾਹਿਬ ਕਹਿੰਦੇ ਆ ਵੀ ਹੁਣ ਇੱਥੋਂ ਰੈਫਰ ਕਰ ਦੇਣ ਲੱਗੇ ਆ ਪਟਿਆਲੇ, ਕਹਿੰਦੇ ਪਲਾਸਟਿਕ ਸਰਜਰੀ ਹੋਊਗੀ ਇਹਦੀ।
ਅੱਛਾ। ਅੱਛਾ, ਠੀਕ ਹੈ।
ਹਾਂਜੀ। ਹਾਂਜੀ।
ਤੇ ਕਿਸ ਤਰ੍ਹਾਂ ਇਲਾਜ, ਮਤਲਬ ਠੀਕ ਤੁਹਾਨੂੰ ਦੇਖਿਆ ਜਾ ਰਿਹਾ, ਕੋਈ ਕਮੀ ਪੇਸ਼ੀ?
ਹਾਂ, ਨਹੀਂ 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 ਨਹੀਂ, ਠੀਕ ਹੈ ਯਾਰ, ਜੋ ਵਧੀਆ ਦੇਖਣ ਦੇ ਕਰਨ ਦੇ ਗਾੜੀ, ਜੋ ਵੀ ਉਹਨਾਂ ਦੇ ਸਮਝ 'ਚ ਆਉਂਦਾ ਉਹਨਾਂ ਨੇ ਕੀਤਾ, ਹੁਣ ਗਾੜੀ ਰੈਫਰ ਕਰ ਦੇਣਗੇ ਗਾੜੀ ਜੋ ਉਹਨਾਂ ਨੇ।
ਇਹ ਵੀ ਪਤਾ ਲੱਗਿਆ ਕੋਈ ਉਹਨਾਂ ਦੇ ਬੰਬ ਗੋਲੇ ਵੀ ਤੁਹਾਡੇ ਮਤਲਬ ਸਾਥੀਆਂ ਨੇ ਜਿਹੜੇ ਸਿੱਟੇ ਨੇ ਤੁਹਾਡੇ ਕੋਲ, ਉਹ ਵੀ ਤੁਹਾਡੇ ਕਾਬੂ 'ਚ ਆਏ ਨੇ?
ਜਿੱਦਾਂ ਮਤਲਬ ਉਸ ਸਮੇਂ ਤਾਂ ਇੰਨਾ ਹੀ ਉਹਨਾਂ ਨੇ ਆਂਸੂ ਗੋਲਾ ਭਰਾਤਾ ਨਾ, ਬਾਅਦ 'ਚ ਪਤਾ ਨਹੀਂ ਕੀ ਕੀ ਬਣ ਡਿਆ ਬਹੁਤ।
ਪਹਿਲਾਂ ਤੁਹਾਡੇ ਨਾਲ ਗੱਲਬਾਤ ਵੀ ਕਰ ਰਹੇ ਸੀ, ਕਹਿੰਦੇ ਸਹੀ ਤਰੀਕੇ ਨਾਲ ਕਹਿ ਰਹੇ ਸੀ ਵੀ ਅਸੀਂ ਰੋਕ ਰਹੇ ਹਾਂ ਇੱਧਰੋਂ ਹਮਲਾ ਵੀ ਨਹੀਂ ਕਰਾਂਗੇ, ਬਾਅਦ ਦੇ ਵਿੱਚ ਇੱਕਦਮ ਨਾਲ ਹਮਲਾ ਕੀਤਾ।
ਨਹੀਂ, ਪਹਿਲਾਂ ਸਾਡੇ ਆਗੂਆਂ ਨਾਲ ਗੱਲ ਹੋਈ ਆ, ਟ੍ਰੀਟਮੈਂਟ ਹੋਇਆ ਵੀ ਨਹੀਂ ਅਸੀਂ ਕੋਈ ਇਹੋ ਜਿਹਾ ਗੱਲਬਾਤ ਨਹੀਂ ਕਰਦੇ, ਮੁੜ ਕੇ ਯਕਦਮ ਹੀ ਉਹਨਾਂ ਨੇ ਪਤਾ ਨਹੀਂ ਕਰਤਾ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਬੰਦੇ ਨੇ ਜਿਹੜੇ ਫੱਟੜ ਹੋਏ ਨੇ ਤੁਹਾਡੇ ਹਿਸਾਬ ਨਾਲ?
ਤੁਹਾਡੇ ਇੱਥੇ ਕਾਫੀ ਹੋਣੇ ਕਿ ਨਹੀਂ?
25 ਤੋਂ 30 ਜਣੇ।
ਆਹੋ।
ਤੇ ਹੋਰ ਰੈਫਰ ਪਹਿਲਾਂ ਵੀ ਰੈਫਰ ਕੀਤੇ ਗਏ ਨੇ ਇੱਥੋਂ?
ਹਾਂਜੀ, ਇੱਥੋਂ ਪਹਿਲਾਂ ਰੈਫਰ ਕਰਤੇ ਗਿਆ ਕੁਛ ਗੁਰਦਾਸਪੁਰ ਦੇ ਹੀ ਉੱਥੇ, ਗੁਰਦਾਸਪੁਰ ਦੇ ਹੀ ਕੁਛ ਉੱਥੇ ਕਰਤੇ ਆ ਕੁਛ।
ਥੋੜ੍ਹਾ ਇੱਧਰ ਆ ਜਾਓ। ਅੱਛਾ।
ਜਿੱਦਾਂ ਜਿੱਦਾਂ ਜਿਹੜੇ ਇਹਨਾਂ ਦੇ ਸਮਝ 'ਚ ਆਉਂਦਾ ਰੱਖ ਲੈਂਦੇ, ਜਿਨ੍ਹਾਂ ਦੇ ਗੰਭੀਰ ਸੱਟਾਂ ਵਾ ਉਹਨਾਂ ਨੂੰ ਰੈਫਰ ਕਰੀ ਜਾਂਦੇ ਆ।
ਅੱਛਾ, ਗੰਭੀਰ ਜ਼ਖਮੀ ਵੀ ਨੇ।
ਹਾਂਜੀ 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 ਹਾਂਜੀ। ਬਹੁਤੇ ਜ਼ਿਆਦਾ ਇੱਕ ਦੇ ਇੱਥੇ ਗੋਲੀ ਵੱਜੀ ਆ, ਵਿੱਚ ਗੋਲੀ ਰਹਿ ਗਈ ਉਹਦੇ।
ਅੱਛਾ, ਵੀ ਇਹ ਸਿਰ ਦੇ ਵਿੱਚ ਗੋਲੀ ਰਹਿ ਗਈ।
ਹਾਂ, ਸਿਰ ਦੇ ਵਿੱਚ ਤੇ ਉਹ ਵੀ ਰੈਫਰ ਕਰਤਾ ਗਾੜੀ।
ਅੱਛਾ, ਉਹ ਕੱਢੀ ਨਹੀਂ ਅਜੇ ਗੋਲੀ, ਨਿਕਲੀ ਨਹੀਂ?
ਉਹ ਪਤਾ ਨਹੀਂ ਇੱਥੋਂ ਰੈਫਰ ਕਰਤਾ ਅੱਗੇ ਹੁਣ ਘੰਟਾ 2 ਘੰਟੇ, ਡੇਢ ਕੁ ਘੰਟਾ ਪਹਿਲਾਂ ਇੱਥੋਂ ਰੈਫਰ ਕਰਤਾ ਉਹਨਾਂ ਨੇ। ਹਾਂਜੀ।
ਅੱਛਾ, ਠੀਕ ਹੈ।
ਹਾਂਜੀ, ਹੁਣ ਵੀ ਸਾਡੇ ਆਗੂ ਸਨਮਾਨ ਵੀ ਆਏ ਆ, ਉਹਨਾਂ ਦੇ ਇੱਕ ਦੇ ਗਿੱਟਾ ਟੁੱਟਾ ਵਾ ਤੇ ਇੱਕ ਦੇ ਬਾਬਾ ਪੰਧੇਰ ਸਾਹਿਬ ਦੇ ਨਾਲ ਹੁੰਦੇ ਆ, ਉਹਨਾਂ ਦੇ ਵਾਹਵਾ ਸੱਟ ਆ।
ਅੱਛਾ,
ਹਾਂਜੀ ਹਾਂਜੀ।
ਹਮਲਾ ਚਲੋ ਹੋਇਆ ਤੁਹਾਡੇ ਤੇ, ਹੁਣ ਜਜ਼ਬਾ ਕਿਵੇਂ ਹੈ ਜਾਣ ਦਾ?
ਜੱਜ ਐਂ ਚੜ੍ਹਦੀ ਕਲਾ ਜੀ।
ਪੂਰੀ ਚੜ੍ਹਦੀ ਕਲਾ ਵਾ, ਕੋਈ ਪਰਵਾਹ ਨਹੀਂ, ਭਾਵੇਂ ਉਂਗਲਾਂ ਤੋੜਦਾ, ਭਾਵੇਂ ਗਲ ਵੜਦਾ, ਕੁਛ ਵੀ ਕਰੇ, ਪਰ ਜਿਹੜੇ ਆਪਣੇ ਹੱਕ ਵਾ,
ਐਂ ਚੜ੍ਹਦੀ ਕਲਾ ਜੀ। ਪਿੰਡੋਂ ਹੋਰ ਸੰਗਤ ਤੁਰ ਪਈ ਸਾਡੇ ਪਿੰਡ ਜਿਹੜੀ ਪਿੱਛੇ ਟੀਵੀ ਨਾ, ਉਹ ਪਿੰਡੋਂ ਤੁਰ ਪਈ ਆ ਇੱਧਰ ਨੂੰ। ਹਾਂਜੀ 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 ਹਾਂਜੀ।
ਠੀਕ ਹੈ, ਮਤਲਬ ਹੋਰ ਤੁਰ ਪਏ ਨੇ।
ਜਿਹੜਾ ਕਿਸਾਨ ਮਜ਼ਦੂਰ ਦੁਕਾਨਦਾਰਾਂ ਦਾ, ਮੁਲਾਜ਼ਮਾਂ ਦਾ ਜੋ ਵੀ ਹੱਕ ਵਾ, ਇਹ ਆਪਣਾ ਹੱਕ ਲੈ ਕੇ ਜਾਵਾਂਗੇ, ਇੱਦਾਂ ਨਹੀਂ ਮੁੜਦੇ। ਹਾਂਜੀ।
ਸੋ ਦੇਖ ਸਕਦੇ ਹੋ ਨੌਜਵਾਨ ਹਾਲੇ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਇਹੀ ਹੋਕਾ ਹੈ ਕਿ ਹਾਲੇ ਵੀ ਪਿੱਛੇ ਨਹੀਂ ਹਟਾਂਗੇ। ਸੋ ਸਾਰਾ ਤੁਸੀਂ ਦੇਖਿਆ, ਕੀ ਕਹੋਗੇ ਇਸ ਮੰਜ਼ਰ ਬਾਰੇ? ਕਿਉਂਕਿ ਇਸ ਤਰ੍ਹਾਂ ਦਾ ਤਾਂ ਸ਼ਾਇਦ ਤੁਸੀਂ ਵੀ ਨਹੀਂ ਦੇਖਿਆ ਹੋਵੇਗਾ ਕਦੇ ਕਿ ਕਿਸੇ ਅੱਤਵਾਦੀ ਹਮਲੇ ਦੇ ਵਿੱਚ ਕਿਸੇ ਦੇਸ਼ ਧਰੋਹੀ 'ਤੇ, ਕਿਸੇ ਅੱਤਵਾਦੀ 'ਤੇ ਵੀ ਇਸ ਤਰ੍ਹਾਂ ਦਾ ਹਮਲਾ ਕੀਤਾ ਗਿਆ ਹੋਵੇ। ਫਿਰ ਇਸ ਤਰ੍ਹਾਂ ਦਾ ਕਿਉਂ ਕੀਤਾ ਗਿਆ, ਇੱਕ ਵੱਡਾ ਸਵਾਲ ਹੈ। ਕੀ ਇਹ ਭਾਰਤ ਦੇ ਨਾਗਰਿਕ ਨਹੀਂ? ਕਿਉਂ ਇਹ ਬਾਰਡਰ ਲਗਾਏ ਗਏ? ਕਿਉਂ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਇਹਨਾਂ ਦੇ ਨਾਲ, ਜੋ ਕਿ ਆਪਣੀ ਹੱਕੀ ਮੰਗਾਂ ਸ਼ਾਂਤੀਮਈ ਤਰੀਕੇ ਦੇ ਨਾਲ ਮੰਗ ਰਹੇ ਸਨ? ਇੱਕ ਵੱਡਾ ਸਵਾਲ ਹੈ। ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਛੋਟੀ ਛੋਟੀ ਉਮਰ ਦੇ ਨੌਜਵਾਨ ਨੇ, ਕੀ ਇਹਨਾਂ ਦੇ ਮਨ ਦੇ ਵਿੱਚ ਪ੍ਰਭਾਵ ਪਿਆ ਹੋਵੇਗਾ ਇਸ ਹਮਲੇ ਤੋਂ ਬਾਅਦ, ਇਸ ਤਸ਼ੱਦਦ ਤੋਂ ਬਾਅਦ?
ਆ ਵੀ ਦੇਖ ਲਓ।
ਇਹ ਕੀ ਇੱਕ ਵੱਡੀ ਗੱਲ ਹੈ। ਤੁਸੀਂ ਵੀ ਉੱਥੋਂ ਹੀ ਆਏ ਜੀ?
ਉੱਥੋਂ ਆਏ ਜੀ।
ਕੀ ਨਾਮ ਹੈ ਤੁਹਾਡਾ?
ਤਰਸੇਮ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਹੈ ਜੀ?
ਮੇਰਾ ਅੰਮ੍ਰਿਤਸਰ ਜ਼ਿਲ੍ਹਾ ਹੈ ਜੀ।
ਅੱਛਾ ਜੀ, ਕੀ ਹੋਇਆ ਸੀਗਾ ਤੁਹਾਡੇ?
ਮੇਰੇ ਆਹ ਇੱਕ ਗੋਲੀ ਲੱਗੀ ਹੋਈ ਆ।
ਅੱਛਾ ਜੀ।
ਹਾਂਜੀ, ਇੱਥੇ ਟਾਂਕੇ ਲੱਗੇ ਹੋਏ ਆ, ਇੱਕ ਇੱਥੇ ਗੋਲੀ ਲੱਗੀ ਆ।
ਅੱਛਾ ਜੀ, ਇਹ ਕੀ ਮਤਲਬ ਕਿਵੇਂ ਲੱਗੀ ਸੀ, ਕੀ ਹੋਇਆ?
ਹਾਂਜੀ, ਇੱਥੇ ਵੀ ਟਾਂਕਾ। ਇਹ ਉਹਨਾਂ ਨੇ ਫੈਰ ਵਾਂਗੂ ਫੈਰ ਕੀਤਾ, ਪਲਾਸਟਿਕ ਦੀ ਗੋਲੀ ਆ।
ਅੱਛਾ।
ਬਹੁਤ ਜ਼ਬਰਦਸਤ ਹੈ, ਬਹੁਤ ਜ਼ੋਰ ਨਾਲ ਵੱਜੀ ਆ।
ਕੀ ਉਹਨਾਂ ਨੇ ਦੇਖਿਆ ਨਹੀਂ ਵੀ ਅੱਗੇ ਬਜ਼ੁਰਗ ਵੀ ਖੜੇ ਨੇ, ਮਾਵਾਂ ਭੈਣਾਂ ਵੀ ਖੜੀਆਂ ਨੇ?
ਨਹੀਂ, ਇਹ ਨਹੀਂ ਦੇਖਿਆ, ਨਹੀਂ, ਇਹ ਨਹੀਂ ਦੇਖਿਆ, ਬਜ਼ੁਰਗ ਨਹੀਂ ਦੇਖਿਆ, ਨਾ ਮਾਂ ਭੈਣ ਦੇਖੀ ਆ। ਉਹ ਤਾਂ ਹਰ ਇੱਕ ਨੂੰ ਮਾਰਦੇ ਆ, ਜਿਹੜਾ ਵੀ ਅੱਗੇ ਦਾ ਹਰ ਇੱਕ ਦੇ ਤਸ਼ੱਦਦ ਕੀਤਾ ਜੀ।
ਅੱਛਾ, ਹਰੇਕ 'ਤੇ ਤਸ਼ੱਦਦ ਕੀਤਾ ਪੂਰਾ। ਠੀਕ ਹੈ।
ਪਰ ਇਹ ਸਰਕਾਰ ਨੂੰ ਕਰਨਾ ਨਹੀਂ ਚਾਹੀਦਾ। ਸਾਡੀ ਸਰਕਾਰ ਕੋਈ ਹੈਲਪ ਨਹੀਂ ਕਰਦੀ। ਹੁਣ ਮੈਨੂੰ ਪਤਾ ਲੱਗਾ ਵੀ MLA ਸਾਹਿਬ ਰਾਜਪੁਰੇ ਦੇ ਗਏ ਆ, ਬਸ ਗੇੜਾ ਕੱਢ ਕੇ ਤੇ ਚਲੇ ਗਏ, ਕਿਸੇ ਨੂੰ ਕੁਛ ਨਹੀਂ ਪੁੱਛਿਆ।
ਹਾਂਜੀ। ਅੱਛਾ ਜੀ।
ਤੁਸੀਂ ਕੌਣ ਜੋ, ਕਿੱਥੋਂ ਆਏ ਜੋ, ਕੀ ਹੋਇਆ ਤੁਹਾਡੇ ਨਾਲ, ਕਾਹਦੀ ਸਰਕਾਰ ਹੈ?
ਅੱਛਾ ਜੀ।
ਫਰਜ਼ ਬਣਦਾ ਨਾ, ਕੋਈ ਲੰਗਾ ਹੋਵੇ, ਲੂਲਾ ਹੋਵੇ, ਬਜ਼ੁਰਗ ਹੋਵੇ। ਮੇਰੀ 65 ਸਾਲ ਦੀ ਉਮਰ ਆ, ਦੱਸੋ ਮੈਂ ਕਿਸੇ ਨੂੰ ਮਾਰ ਸਕਦਾ? ਇਹ ਮੇਰੇ ਨਾਲ ਹਾਲਾਤ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਦੋਸਤੋ, ਸਾਰੇ ਮੌਜੂਦਾ ਹਾਲਾਤ ਤੁਹਾਡੇ ਸਾਹਮਣੇ ਹੀ ਨੇ। ਹੋਰ ਵੀ ਪਲ ਪਲ ਦੀ ਖਬਰ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਸੋ ਬਣੇ ਰਹਿਣਾ Unlimited Gyan ਦੇ ਨਾਲ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟਾਂ ਦੇ ਵਿੱਚ ਕਿਸਾਨ ਏਕਤਾ ਜਿੰਦਾਬਾਦ ਜ਼ਰੂਰ ਲਿਖਣਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜ਼ਰੂਰ ਲਿਖਣਾ। ਬਣੇ ਰਹਿਣਾ ਸਾਡੇ ਨਾਲ, ਮਿਲਦੇ ਹਾਂ ਜਲਦ ਫਿਰ ਤੋਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ। ਇਸ ਸਮੇਂ ਜੋ ਮਰੀਜ਼ ਰੈਫਰ ਕੀਤੇ ਜਾ ਰਹੇ ਨੇ ਉਹ ਦੇਖ ਰਹੇ ਹੋ ਤੁਸੀਂ। ਐਮਰਜੈਂਸੀ ਵਾਰਡ ਰਾਜਪੁਰਾ ਹਸਪੀਟਲ ਦੇ ਬਾਹਰ, AP Jain civil ਹਸਪਤਾਲ ਰਾਜਪੁਰਾ।